ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪਹਿਲਾ ਮੁੱਦਾ ਜਿਹੜਾ ਡਿਸਕਸ ਕਰਾਂਗੇ, ਉਹ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਲੈਂਡ ਪੂਲਿੰਗ। ਉਹਦੇ ਬਾਰੇ ਪੰਜਾਬ ਦੇ ਜ਼ਿਮੀਂਦਾਰਾਂ ਦਾ ਕੀ ਕਹਿਣਾ ਆ ਜਾਂ ਸਰਕਾਰ ਉਹਦੇ ਬਾਰੇ ਕੀ ਕੀ ਆਪਣੇ ਜਿਹੜੀਆਂ ਉਹ ਕਾਰਵਾਈਆਂ ਕਰ ਰਹੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਦੂਸਰਾ ਵਿਸ਼ਾ ਜਿਹੜਾ ਆਪਣਾ ਰਹੂਗਾ, ਉਹ ਹੈ ਜਿਹੜੀ ਅਭਿਨੇਤਰੀ, ਫਿਲਮ ਜਗਤ ਦੀ ਜਿਹੜੀ ਅਭਿਨੇਤਰੀ ਆ ਕੰਗਣਾ ਰਣੌਤ, ਜਿਹਨੇ ਪਹਿਲਾਂ ਵੀ ਬਹੁਤ ਵਾਰ ਪੰਜਾਬ ਔਰ ਪੰਜਾਬੀਆਂ ਦੇ ਬਾਰੇ ਆਪਣਾ ਜ਼ਹਿਰ ਜਿਹੜਾ ਉਗਲਿਆ ਆ, ਉਹਨੇ ਹੁਣ ਵੀ ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਬਾਰੇ ਵੀ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਲੇਕਿਨ ਜੇ ਫਿਰ ਵੀ ਇਹ ਆਪਣੇ ਕੋਲ ਥੋੜ੍ਹਾ ਬਹੁਤ ਟਾਈਮ ਬਚਿਆ ਤਾਂ ਪੰਜਾਬ ਅੰਦਰ ਜਿਹੜੇ ਨਸ਼ਿਆਂ ਦੇ ਜਿਹੜੇ ਕੇਸ ਦਿਨੋਂ ਦਿਨ ਲੱਭ ਰਹੇ ਆ ਜਾਂ ਨਸ਼ੇ ਜਿਹੜੇ ਆ ਬਰਾਮਦ ਹੋ ਰਹੇ ਆ ਔਰ ਨਸ਼ਿਆਂ ਦੇ ਇਹਨਾਂ ਬਰਾਮਦ ਹੋਣ ਦੇ ਵਿੱਚ ਜੋ ਲੋਕ ਜ਼ਿੰਮੇਵਾਰ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਆ ਔਰ ਉਸ ਸੰਬੰਧੀ ਆਪਾਂ ਵਿਚਾਰ ਵੀ ਕਰਾਂਗੇ, ਜੇਕਰ ਅੱਜ ਦੇ ਇਸ ਸ਼ੋਅ ਵਿੱਚ ਥੋੜ੍ਹਾ ਬਹੁਤ ਟਾਈਮ ਜਿਹੜਾ ਨਿਕਲ ਸਕੇ। ਸੋ ਸਭ ਤੋਂ ਪਹਿਲਾਂ ਆਪਾਂ ਆਉਣੇ ਆ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਵੱਲ। ਇਹ ਸਕੀਮ ਜਿਹੜੀ ਆ ਹਰ ਦਿਨ ਰਾਤ ਜਿਹੜੀ ਆ, ਅੱਜ ਕੋਈ ਦੱਸੀ ਜਾ ਰਹੀ ਆ, ਕੱਲ੍ਹ ਨੂੰ ਕੋਈ ਦੱਸੀ ਜਾ ਰਹੀ ਆ। ਇਹ ਸਰਕਾਰ ਵੱਲੋਂ ਹਰ ਰੋਜ਼ ਆਪਣਾ ਜਿਹੜਾ ਪੈਂਤੜਾ ਇਸ ਸਕੀਮ ਦੇ ਬਾਰੇ ਬਦਲਿਆ ਜਾ ਰਿਹਾ ਹੈ। ਦਰਅਸਲ ਦੇ ਵਿੱਚ ਜੇ ਸਹੀ ਗੱਲ ਕਰਨੀ ਹੋਵੇ ਤੇ ਜਿਸ ਦਿਨ ਪੰਜਾਬ ਸਰਕਾਰ ਨੇ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਉਹਨਾਂ ਦੇ ਮੰਤਰੀ ਸਾਹਿਬ ਸੌਂਦ ਸਾਹਿਬ, ਮੈਂ ਪੂਰਾ ਨਾਂ ਉਹਨਾਂ ਦਾ ਨਹੀਂ ਜਾਣਦਾ, ਉਹਨਾਂ ਨੂੰ ਮੈਂ ਪ੍ਰੈਸ ਕਾਨਫਰੰਸ ਵਿੱਚ ਬੈਠਿਆਂ ਦੇਖਿਆ ਸੀ। ਔਰ ਤੀਸਰੇ ਸੱਜਣ ਸ਼ਾਇਦ ਉਹ ਦਿੱਲੀ ਤੋਂ ਆਏ ਲੱਗਦੇ ਸੀਗੇ, ਉਹ ਕੋਈ ਉਹਨਾਂ ਦੇ ਸੀਨੀਅਰ ਅਫਸਰ ਸੀਗੇ, ਮੈਂ ਉਹਨਾਂ ਨੂੰ ਵੀ ਪਹਿਚਾਣਦਾ ਤਾਂ ਨਹੀਂ ਸੀ। ਲੇਕਿਨ ਪ੍ਰੈਸ ਦੇ ਵਿੱਚ ਜਦੋਂ ਉਹਨਾਂ ਲੋਕਾਂ ਨੇ, ਪ੍ਰੈਸ ਮੀਡੀਆ ਦੇ ਲੋਕਾਂ ਨੇ ਜਦੋਂ ਪਾਲਿਸੀ ਬਾਰੇ ਪੁੱਛਣ ਦਾ ਯਤਨ ਕੀਤਾ ਤਾਂ ਸਭ ਤੋਂ ਪਹਿਲਾਂ ਜਿਹੜੇ ਪਾਲਿਸੀ ਦੇ ਕਾਗਜ਼ ਸਨ, ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੜ੍ਹਨ ਦੇ ਯਤਨ ਕੀਤੇ। ਜਦੋਂ ਉਹ ਉਹਨਾਂ ਕਾਗਜ਼ਾਂ ਦੇ ਰਾਹੀਂ ਮੀਡੀਆ ਨੂੰ ਸਮਝਾਉਣ ਦੇ ਯਤਨ ਵਿੱਚ ਸਫਲ ਨਾ ਹੋਏ ਤਾਂ ਉਹਨਾਂ ਨੇ ਉਹ ਸਾਰੇ جیہڑے اپنے پیپر سی، اوہ اپنے منتری سونت صاحب دے ਹਵਾਲੇ کر دتے ਤਾਂ ਕਿ اوہ ਚੰਗੀ ਤਰ੍ਹਾਂ ਸਮਝਾ ਸਕਣ। ਲੇਕਿਨ ਉਹ ਵੀ ਜਦ ਪੂਰੀ ਵਧੀਆ ਤਰੀਕੇ ਦੇ ਨਾਲ ਸਮਝਾਉਣ ਵਿੱਚ ਸਮਰੱਥ ਰਹੇ, ਤਾਂ ਉਹਨਾਂ ਦੇ ਨਾਲ ਬੈਠੇ ਹੋਏ ਜਿਹੜੇ ਆਫੀਸਰ ਸੀ, ਸ਼ਾਇਦ ਉਹ ਦਿੱਲੀ ਤੋਂ ਆਏ ਲੱਗਦੇ ਸੀਗੇ, ਉਹਨਾਂ ਨੇ ਉਸ ਪਾਲਿਸੀ ਨੂੰ ਉਹ ਮੀਡੀਆ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਾਇਆ। ਔਰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀਗਾ ਵੀ ਇਹ ਜਿਹੜੀ ਪਾਲਿਸੀ ਬਣਾਈ ਗਈ ਆ, ਉਹ ਪੰਜਾਬ ਵਿੱਚ ਨਹੀਂ ਜਾਂ ਪੰਜਾਬ ਸਰਕਾਰ ਵੱਲੋਂ ਨਹੀਂ ਬਣਾਈ ਗਈ, ਇਹ ਕੇਵਲ ਦਿੱਲੀ ਦੀ ਜਿਹੜੀ ਟੀਮ ਹੈ ਉਹਦੇ ਵੱਲੋਂ, ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਦਿੱਲੀ ਦੀ ਟੀਮ ਵੱਲੋਂ ਬਣਾਈ ਗਈ ਆ। ਸੋ ਇਸੇ ਕਰਕੇ ਹੀ ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਂ ਪੰਜਾਬ ਦੇ ਜਿਹੜੇ ਸੰਬੰਧਿਤ ਮੰਤਰੀ ਸਾਹਿਬ ਆ, ਉਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ। ਅਦਰਵਾਈਜ਼ ਜੇਕਰ ਕਿਸੇ ਬੰਦੇ ਨੇ, ਕਿਸੇ ਵਿਭਾਗ ਨੇ, ਕਿਸੇ ਮੰਤਰੀ ਨੇ ਆਪਣੇ ਹੱਥੀਂ ਕੋਈ ਸਕੀਮ ਤਿਆਰ ਕੀਤੀ ਹੁੰਦੀ ਤਾਂ ਉਹਨਾਂ ਦੇ ਪੋਟਿਆਂ ਉੱਤੇ ਸਭ ਕੁਝ ਲਿਖਿਆ ਹੋਣਾ ਚਾਹੀਦਾ ਸੀ। ਉਹਨਾਂ ਨੂੰ ਤਾਂ ਕਾਗਜ਼ ਫੋਲਣ ਦੀ ਜਾਂ ਕਾਗਜ਼ ਤੋਂ ਦੇਖ ਕੇ ਪੜ੍ਹਨ ਦੀ ਵੀ ਲੋੜ ਨਹੀਂ ਸੀ ਪੈਣੀ। ਉਹ ਤਾਂ ਖੁਦ, ਕਿਉਂਕਿ ਉਹਨਾਂ ਦੇ ਹੱਥੀਂ ਸਾਰਾ ਕੰਮ ਨਿਕਲਿਆ ਹੁੰਦਾ ਆ, ਤੇ ਇਸ ਲਈ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਕੋਈ ਦਿੱਕਤ ਨਹੀਂ ਸੀ ਹੋਣੀ। ਪਰ ਪਤਾ ਨਹੀਂ ਕਿਉਂ ਉਹ ਉੱਥੇ ਬੈਠੇ ਮੀਡੀਆ ਦੇ ਲੋਕਾਂ ਨੂੰ ਆਪਣੇ ਰਾਹੀਂ ਕੋਈ ਉਹ ਗੱਲ ਜਿਹੜੀ ਆ, ਪਾਲਿਸੀ ਆ, ਉਹਦੇ ਬਾਰੇ ਸਮਝਾ ਨਹੀਂ ਸਕੇ। ਉਹ ਜਿਹੜੀ ਪਾਲਿਸੀ ਬਾਰੇ ਉਹਨਾਂ ਦੇ ਲਾਗੇ ਕੋਈ ਦਿੱਲੀ ਤੋਂ ਆਏ ਸੱਜਣ, ਮੈਂ ਪੂਰੀ ਤਰ੍ਹਾਂ ਨਹੀਂ ਜਾਣਦਾ ਉਹਨਾਂ ਨੂੰ, ਲੇਕਿਨ ਉਹ ਜਿਹੜੇ ਸੱਜਣ ਪੀਸਵੇ ਉਹਨਾਂ ਦੇ ਨਾਲ ਬੈਠੇ ਸਨ ਪ੍ਰੈਸ ਕਾਨਫਰੰਸ ਦੇ ਵਿੱਚ, ਉਹਨਾਂ ਨੇ ਹੀ ਆਪਣੇ ਵੱਲੋਂ ਥੋੜ੍ਹਾ ਬਹੁਤ ਮੀਡੀਆ ਨੂੰ ਸਮਝਾਉਣ ਦਾ ਯਤਨ ਕੀਤਾ। ਇੱਥੇ ਮੇਰਾ ਇਹ ਦੱਸਣ ਦਾ ਮਕਸਦ ਇਹ ਹੀ ਆ ਕਿ ਇਹ ਜਿਹੜੀ ਪਾਲਿਸੀ ਆ, ਇਹ ਇਸ ਤਰ੍ਹਾਂ ਇਹ ਤੋਂ ਦੇਖ ਕੇ ਸਮਝ ਆਉਂਦੀ ਆ ਕਿ ਇਹ ਪਾਲਿਸੀ ਦਿੱਲੀ ਦੇ ਦਰਬਾਰ ਵੱਲੋਂ ਬਣਾਈ ਗਈ ਆ। ਇਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਲੇਖਾ ਜੋਖਾ ਜਾਂ ਲੈਣਾ ਦੇਣਾ ਦਿਖਾਈ ਨਹੀਂ ਦਿੰਦਾ। ਇਹਦੇ ਵਿੱਚ ਹੋਰ ਕਿਹੜੇ ਕਿਹੜੇ ਲੀਡਰਾਂ ਦਾ ਯੋਗਦਾਨ ਹੈ, ਇਹਦੇ ਬਾਰੇ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ। ਲੇਕਿਨ ਇਹ ਗੱਲ ਦੇਖ ਸੁਣ ਕੇ ਬੜੀ ਹੈਰਾਨਗੀ ਹੁੰਦੀ ਆ ਵੀ ਯਾਰ, ਇਹ ਪਾਲਿਸੀ ਪੰਜਾਬ ਤੇ ਪੰਜਾਬ ਦੇ ਲੋਕਾਂ ਔਰ ਪੰਜਾਬ ਸਰਕਾਰ ਦਰਮਿਆਨ ਬਣਾਈ ਗਈ ਆ, ਲੇਕਿਨ ਇਹਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਸਾਹਿਬ ਨੂੰ ਕੋਈ ਜ਼ਿਆਦੀ ਜਾਣਕਾਰੀ ਨਾ ਹੋਣਾ ਵੀ ਇੱਕ ਬੜੀ ਅਚੰਭੇ ਵਾਲੀ ਗੱਲ ਹੈ। ਖੈਰ, ਕੁਝ ਦਿਨ ਪਹਿਲਾਂ ਸ਼ਾਇਦ ਇਸੇ ਹਫ਼ਤੇ ਵੀਰਵਾਰ ਦੀ ਰਾਤ ਨੂੰ 9:30 ਵਜੇ ਕੁਝ ਲੋਕਾਂ ਨੇ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਲੀਡਰ ਦੱਸਦੇ ਸਨ, ਉਹਨਾਂ ਨੇ ਜਲੰਧਰ ਦੇ ਲਾਗੇ, ਅਕਸਰ ਮੈਂ ਸਾਰੇ ਪਿੰਡਾਂ ਦੇ ਇਹਨਾਂ ਨੂੰ ਜਾਣਦਾ ਹਾਂ, ਕੋਟ ਕਲਾਂ, ਜਿਨ੍ਹਾਂ ਦੇ ਵਿੱਚ ਕੋਟ ਖੁਰਦ ਵੀ ਆਉਂਦਾ ਆ, ਕੁੱਕੜ ਪਿੰਡ ਵੀ ਆਉਂਦਾ ਆ, ਰਹਿਮਾਨਪੁਰ ਵੀ ਆਉਂਦਾ ਆ, ਅਲੀਪੁਰ, ਨੰਗਲ ਕਰਾਰਥਾਂ, ਇਹਨਾਂ ਪਿੰਡਾਂ ਵਿੱਚ ਰਾਤ ਨੂੰ ਜ਼ਮੀਨ ਦੀ ਗਿਣਤੀ ਮਿਣਤੀ ਕਰਨ ਦਾ ਜਿਹੜਾ ਸਿਲਸਿਲਾ ਸੀ ਉਹ ਸ਼ੁਰੂ ਕਰ ਦਿੱਤਾ। ਰਾਤ ਦੇ 9:30 ਵਜੇ ਦਾ ਲਗਭਗ ਟਾਈਮ ਸੀ। ਜਦ ਉਹਨਾਂ ਪਿੰਡਾਂ ਦੇ ਲੋਕਾਂ ਨੇ ਪੁੱਛਿਆ ਵੀ ਭਾਈ ਤੁਸੀਂ ਕੀ ਕਰਦੇ ਫਿਰਦੇ ਆ, ਉਹ ਕਹਿੰਦੇ ਜੀ ਅਸੀਂ ਸਰਵੇ ਕਰਦੇ ਹਾਂ। ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਤੁਸੀਂ ਕੌਣ ਹੁੰਦੇ ਆ ਸਾਡੀ ਜ਼ਮੀਨਾਂ ਦਾ ਸਰਵੇ ਕਰਨ ਵਾਲਾ। ਔਰ ਅਫਸੋਸ ਦੀ ਗੱਲ ਹੈ ਕਿ ਜ਼ਬਰਦਸਤੀ ਅੱਜ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਆ, ਉਹਨਾਂ ਨੂੰ ਖੋਹਣ ਦਾ ਇੱਕ ਨਾਟਕ ਕੀਤਾ ਜਾ ਰਿਹਾ ਆ। ਔਰ ਇਹ ਜਿਹੜਾ ਨਾਟਕ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਆ, ਇਸ ਨਾਟਕ ਦਾ ਕਿੰਨਾ ਪਾਰਟੀ ਨੂੰ ਨੁਕਸਾਨ ਹੋਏਗਾ, ਇਹਦੇ ਬਾਰੇ ਸ਼ਾਇਦ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਅਜੇ ਤੱਕ ਜਾਣ ਨਹੀਂ ਸਕੀ। ਔਰ ਇਹਦੇ ਨਾਲ ਪੰਜਾਬ ਦੇ ਹਾਲਾਤ, ਜਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਪਣਾ ਜਿਹੜਾ ਰਵੱਈਆ ਅਖਤਿਆਰ ਕਰ ਰਹੀ ਆ, ਉਹਦੇ ਨਾਲ ਪੰਜਾਬ ਅੰਦਰ ਹਾਲਾਤ ਕਿਸ ਤਰ੍ਹਾਂ ਵਿਗੜ ਜਾਣ ਦੀ ਸੰਭਾਵਨਾ ਬਣ ਸਕਦੀ ਆ, ਉਹਦਾ ਵੀ ਅੰਦਾਜ਼ਾ ਸ਼ਾਇਦ ਪੰਜਾਬ ਸਰਕਾਰ ਨੂੰ ਅਜੇ ਤੱਕ ਨਾ ਹੋਇਆ ਹੋਵੇ। ਲੇਕਿਨ ਅਸੀਂ ਇਹ ਸਰਕਾਰ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਸਰਕਾਰ ਨੇ ਕੋਈ ਜ਼ਬਰਦਸਤੀ ਕਿਸਾਨਾਂ ਕੋਲੋਂ ਜ਼ਮੀਨ ਖੋਹਣ ਦੀ ਆਪਣੀ ਜਿੱਦ ਜਿਹੜੀ ਆ ਉਹ ਪੁਗਾਉਣ ਦਾ ਯਤਨ ਕੀਤਾ, ਤਾਂ ਹਾਲਾਤ ਪੰਜਾਬ ਦੇ ਜਿਹੜੇ ਆ ਉਹ ਬਹੁਤ ਖਰਾਬ ਹੋ ਜਾਣਗੇ। ਔਰ ਉਹਨਾਂ ਹਾਲਾਤਾਂ ਦੇ ਉੱਤੇ ਕਾਬੂ ਪਾ ਸਕਣਾ ਪੰਜਾਬ ਤੇ ਪੰਜਾਬ ਦੇ ਲੋਕਾਂ ਤੇ ਪੰਜਾਬ ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਰਹੇਗਾ। ਪੰਜਾਬ ਨੇ ਪਹਿਲਾਂ ਹੀ ਬਹੁਤ ਸਾਰੇ ਆਪਣੇ ਪਿੰਡੇ ਦੇ ਉੱਤੇ ਦਰਦ ਤੇ ਸੰਤਾਪ ਹੰਢਾਏ ਹਨ, ਜਿਨ੍ਹਾਂ ਦੇ ਜ਼ਖਮ ਜਿਹੜੇ ਆ ਉਸ ਵੇਲੇ ਤੋਂ ਜੋ ਲੱਗੇ ਸਨ ਉਹਨਾਂ ਦੇ ਪਿੰਡੇ ਦੇ ਉੱਤੇ, ਉਹ ਅਜੇ ਤੱਕ ਜ਼ਖਮ ਜਿਹੜੇ ਆ ਉਹ ਹਰੇ ਭਰੇ ਹਨ। ਸੋ ਉਹਨਾਂ ਜ਼ਖਮਾਂ ਨੂੰ ਤਾਂ ਅਜੇ ਤੱਕ ਭਰਿਆ ਨਹੀਂ ਗਿਆ, ਲੇਕਿਨ ਪੰਜਾਬ ਸਰਕਾਰ ਜਿਹੜੀ ਆ ਉਹ ਹੋਰ ਪੰਜਾਬ ਦੇ ਲੋਕਾਂ ਦੇ ਪਿੰਡੇ ਉੱਪਰ ਜ਼ਖਮ ਜਿਹੜੀ ਆ ਉਹ ਹੋਰ ਉਖੇੜ ਰਹੀ ਆ, ਔਰ ਜਿਸ ਦਾ ਸਾਨੂੰ ਬੜਾ ਦੁੱਖ ਹੈ। ਅਸੀਂ ਪੰਜਾਬ ਸਰਕਾਰ ਨੂੰ ਅੱਜ ਇਸ ਚੈਨਲ ਰਾਹੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਰਵੱਈਆ ਉਹਨਾਂ ਨੇ ਅਖਤਿਆਰ ਕੀਤਾ ਆ, ਉਸ ਰਵੱਈਏ ਨੂੰ ਛੱਡ ਦੇਣ ਔਰ ਆਪਸੀ ਸਹਿਮਤੀ ਦੇ ਨਾਲ ਜੋ ਵੀ ਜ਼ਿਮੀਂਦਾਰਾਂ ਦੇ ਨਾਲ ਸਹਿਮਤੀ ਬਣਦੀ ਆ, ਉਹਨੂੰ ਸਹਿਮਤੀ ਬਣਾ ਕੇ ਆਪਣੇ ਕੰਮਕਾਰ ਨੂੰ ਅੱਗੇ ਤੋਰਨ। ਜੇਕਰ ਜ਼ਿਮੀਂਦਾਰ ਭਾਈਚਾਰਾ ਮੰਨਦਾ ਆ ਸਰਕਾਰ ਨੂੰ ਕੋਈ ਆਪਣੀ ਜ਼ਮੀਨ ਦੇਣੀ, ਤਾਂ ਬਿਲਕੁਲ ਠੀਕ ਹੈ। ਅਗਰ ਨਹੀਂ ਮੰਨਦਾ ਤੇ ਉਹਨਾਂ ਦੇ ਕੋਲੋਂ ਜ਼ਬਰਦਸਤੀ ਜ਼ਮੀਨ ਲੈਣ ਵਰਗਾ ਕੋਝਾ ਯਤਨ ਨਾ ਕੀਤਾ ਜਾਵੇ। ਇਹ ਸਾਡੀ ਆਪਣੀ ਵੀ ਅਪੀਲ ਵੀ ਆ ਔਰ ਪੰਜਾਬ ਸਰਕਾਰ ਨੂੰ ਇੱਕ ਇਹ ਚੇਤਾਵਨੀ ਵੀ ਆ। ਔਰ ਦੂਸਰੀ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ ਹਾਂ ਕਿ ਬਾਲੀਵੁੱਡ ਦੀ ਸਟਾਰ, ਜਿਹੜੀ ਆਪਣੇ ਆਪ ਨੂੰ ਸਟਾਰ ਕਹਿੰਦੀ ਆ ਔਰ ਜਿਹਨੇ ਪਿਛਲੇ ਮੌਕਿਆਂ ਦੇ ਉੱਤੇ ਵੀ ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਕੋਈ ਕਸਰ ਜਿਹੜੀ ਆ ਬਾਕੀ ਨਹੀਂ ਛੱਡੀ, ਉਹ ਹੁਣ ਵੀ ਆਪਣੇ ਯਤਨਾਂ ਰਾਹੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਵਿੱਚ ਕੋਈ ਯਤਨ ਜਿਹੜਾ ਉਹ ਬਾਕੀ ਨਹੀਂ ਛੱਡ ਰਹੇ। ਮੇਰੀ ਮੁਰਾਦ ਹੈ ਇੱਕ ਲੜਕੀ ਆ ਕੰਗਣਾ ਰਣੌਤ, ਜਿਹੜੀ ਇਹ ਆਪਣੀਆਂ ਇਹੋ ਜਿਹੀਆਂ ਆਪ ਹੁਦਰੀਆਂ ਕਰਕੇ ਬੜੀ ਜਾਣੀ ਜਾਂਦੀ ਆ ਲੋਕਾਂ ਦੇ ਵਿੱਚ। ਹੁਣ ਉਸਨੇ ਇੱਕ ਬਿਆਨ ਦਾਗਿਆ ਆ ਕਿ ਹਿਮਾਚਲ ਪ੍ਰਦੇਸ਼ ਵਿੱਚ ਜਿਹੜੀ ਲੋਕਾਂ ਦੇ ਵਿੱਚ ਨਸ਼ੇ ਦੀ ਆਦਤ ਵਧੀ ਆ, ਉਹ ਪੰਜਾਬ ਦੇ ਕਰਕੇ ਵਧੀ ਆ। ਔਰ ਪਾਕਿਸਤਾਨ ਤੋਂ ਨਸ਼ਾ ਆਉਂਦਾ ਆ ਔਰ ਪੰਜਾਬ ਰਾਹੀਂ ਹੋ ਕੇ ਹਿਮਾਚਲ ਪ੍ਰਦੇਸ਼ ਵਿੱਚ ਇਹ ਨਸ਼ਾ ਜਿਹੜਾ ਸਾਰਾ ਆਉਂਦਾ ਆ, ਜਿਹਦੇ ਕਰਕੇ ਹਿਮਾਚਲ ਪ੍ਰਦੇਸ਼ ਦੇ ਲੋਕ ਨਸ਼ੇੜੀ ਬਣਦੇ ਜਾ ਰਹੇ ਹਨ। ਉਸਨੇ ਸਾਰਾ ਜਿਹੜਾ ਦੋਸ਼ ਹੈ ਉਹ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਸਿਰ ਦੇ ਉੱਤੇ ਮੜ੍ਹਿਆ ਆ। ਅਸੀਂ ਕੰਗਣਾ ਰਣੌਤ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਔਰ ਨਾਲ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਕਿ ਉਹ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਵਾਲਾ ਕੰਮ ਜਿਹੜਾ ਉਹ ਛੱਡ ਦੇਵੇ। ਅਗਰ ਉਹਨੇ ਨਾ ਛੱਡਿਆ ਤਾਂ ਉਹਨੂੰ ਵੀ ਗੰਭੀਰ ਸਿੱਟੇ ਜਿਹੜੇ ਆ ਉਹ ਭੁਗਤਣੇ ਪੈ ਸਕਦੇ ਆ। ਪੰਜਾਬ ਦੇ ਲੋਕਾਂ ਨੂੰ ਹੋਰ ਜ਼ਿਆਦਾ ਉਕਸਾਉਣ ਦਾ ਯਤਨ ਨਾ ਕਰੇ ਔਰ ਆਪਸੀ ਪ੍ਰੇਮ ਮੁਹੱਬਤ ਤੇ ਪਿਆਰ ਦੇ ਨਾਲ ਦੋਹਾਂ ਰਾਜਾਂ ਦੇ ਵਿਚਕਾਰ ਇਹ ਸ਼ਾਂਤੀ ਦਾ ਪਾਠ ਜਿਹੜਾ ਪੜ੍ਹਾ ਕੇ ਰੱਖੇ, ਤਾਂ ਕਿ ਦੋਵੇਂ ਰਾਜ, ਦੋਹਾਂ ਰਾਜਾਂ ਦੇ ਲੋਕ ਆਪਸੀ ਪਿਆਰ ਮੁਹੱਬਤ ਦੇ ਨਾਲ ਉਹ ਰਹਿ ਸਕਣ। ਤੀਸਰੀ ਗੱਲ ਜਿਹੜੀ ਆ ਮੈਂ ਇਹ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਕੁਝ ਦਿਨਾਂ ਤੋਂ ਇਹ ਖਬਰਾਂ ਕਾਫੀ ਜ਼ੋਰ ਸ਼ੋਰ ਨਾਲ ਆ ਰਹੀਆਂ, ਕਦੀ ਐਸ ਪਿੰਡ ਤੋਂ ਆ ਰਹੀ ਆ, ਕਦੀ ਦੂਸਰੇ ਪਿੰਡ ਤੋਂ ਆ ਰਹੀ ਆ, ਕਦੀ ਐਸ ਸ਼ਹਿਰ ਦੇ ਵਿੱਚ ਇਹ ਘਟਨਾ ਵਾਪਰਦੀ ਆ, ਕਦੀ ਦੂਸਰੇ ਸ਼ਹਿਰ ਦੇ ਵਿੱਚ ਇਹ ਘਟਨਾ ਵਾਪਰਦੀ ਆ। ਉਹ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਆ, ਮੇਰੀ ਮੁਰਾਦ ਹੈ, ਕਦੀ ਕੋਈ ਮੁੰਡਾ ਬਾਹਰੋਂ ਆਉਂਦਾ ਆ, ਉਹ ਆਣ ਕੇ ਇੱਥੇ ਬਹੁਤ ਸਾਰੇ ਕੁੜੀਆਂ ਵਾਲੇ ਪਰਿਵਾਰਾਂ ਨੂੰ ਆਪਣੇ ਠੱਗੀ ਠੋਰੀ ਵਾਲੇ, ਹੇਰਾਫੇਰੀ ਵਾਲੇ ਯਤਨਾਂ ਦੇ ਨਾਲ ਉਹਨਾਂ ਨੂੰ ਵਰਗਲਾ ਲੈਂਦਾ ਆ ਔਰ ਉਹਨਾਂ ਦੇ ਨਾਲ ਮਿੱਠੀਆਂ ਗੱਲਾਂ ਕਰਕੇ ਜਾਂ ਆਪਣੇ ਸੌਜਬਾਜ਼ ਦਿਖਾ ਕੇ ਇਹ ਉਹਨਾਂ ਦੇ ਨਾਲ ਕੋਈ ਰਿਸ਼ਤੇ ਇਹ ਗੰਢਣ ਲਈ ਵੀ ਉਹਨਾਂ ਦੇ ਨਾਲ ਆਪਣਾ ਹੱਥ ਜਿਹੜਾ ਉਹ ਅੱਗੇ ਵਧਾਉਂਦਾ ਆ। ਲੇਕਿਨ ਸਾਡੇ ਲੋਕ ਵੀ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਆ। ਸ਼ਾਇਦ ਉਹ ਇਸ ਕਰਕੇ ਸੋਚਦੇ ਆ, ਜੇਕਰ ਸਾਡੀ ਕੁੜੀ ਵਿਦੇਸ਼ ਵਿੱਚ ਚਲੀ ਜਾਵੇਗੀ ਤਾਂ ਅਸੀਂ ਵੀ ਕੱਲ੍ਹ ਨੂੰ ਉੱਥੇ ਜਾ ਸਕਦੇ ਹਾਂ। ਉਹ ਇਸ ਲਾਲਚ ਵਿੱਚ ਆ ਕੇ ਉਹ ਬਾਹਰੋਂ ਆਏ ਮੁੰਡੇ ਦੇ ਨਾਲ ਆਪਣੀ ਲੜਕੀ ਦਾ ਰਿਸ਼ਤਾ ਜਿਹੜਾ ਉਹ ਕਰ ਦਿੰਦੇ ਆ। ਮੇਰੇ ਆਪਣੇ ਹੱਥਾਂ ਵਿੱਚ ਇਹੋ ਜਿਹੇ ਬਹੁਤ ਸਾਰੇ ਕੇਸ ਜਿਹੜੇ ਆ ਉਹ ਨਿਕਲੇ ਆ। ਲੇਕਿਨ ਜਦ ਇਹ ਸਾਰਾ ਸਿਲਸਿਲਾ ਵਿਗੜ ਚੁੱਕਾ ਹੁੰਦਾ ਆ, ਫਿਰ ਇਹ ਸਾਰੇ ਤਾਣੇ ਬਾਣੇ ਨੂੰ ਸੁਲਝਾਉਣਾ ਜਿਹੜਾ ਉਹ ਬੜਾ ਮੁਸ਼ਕਲ ਹੋ ਜਾਂਦਾ ਆ। ਵੱਡੇ ਵੱਡੇ ਘਰਾਣਿਆਂ ਦੀਆਂ ਕੁੜੀਆਂ, ਵੱਡੇ ਵੱਡੇ ਜਿਹੜੇ ਘਰਾਣੇ ਪੰਜਾਬ ਦੇ ਵਿੱਚ ਬੜੇ ਉੱਚ ਕੋਟੀ ਦੇ ਘਰਾਣੇ ਸਮਝੇ ਜਾਂਦੇ ਆ, ਉਹਨਾਂ ਦੀਆਂ ਕੁੜੀਆਂ ਵੀ ਇਹੋ ਜਿਹੇ ਮੁੰਡਿਆਂ ਦੇ ਹੱਥਾਂ ਦਾ ਸ਼ਿਕਾਰ ਹੋ ਜਾਂਦੀਆਂ ਆ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ ਆ। ਫਿਰ ਪਛਤਾਉਣ ਦਾ ਉਸ ਵੇਲੇ ਕੋਈ ਇਹ ਫਾਇਦਾ ਨਹੀਂ ਹੁੰਦਾ। ਸੋ ਮੈਂ ਇਹ ਕਹਿਣਾ, ਮੇਰੀ ਗੱਲ ਇਹ ਇੱਥੇ ਇਹ ਕਰਨ ਦਾ ਮਕਸਦ ਹੈ ਕਿ ਓਨਾ ਚਿਰ ਆਪਣੀ ਕੁੜੀ ਦਾ ਰਿਸ਼ਤਾ ਬਾਹਰੋਂ ਆਏ ਕਿਸੇ ਵੀ ਮੁੰਡੇ ਦੇ ਨਾਲ ਨਾ ਕਰੋ, ਜਿੰਨਾ ਚਿਰ ਉਸ ਮੁੰਡੇ ਬਾਰੇ ਤੁਹਾਨੂੰ ਪੂਰੀ ਪੂਰੀ ਜਾਣਕਾਰੀ ਨਾ ਮਿਲ ਸਕੇ। ਜਾਣਕਾਰੀ ਤੁਸੀਂ ਕੀ ਪ੍ਰਾਪਤ ਕਰਨੀ ਆ ਕਿ ਉਹ ਮੁੰਡਾ ਕਿਹੜੇ ਪਿੰਡ ਦਾ ਆ, ਉੱਥੇ ਕੀ ਕੰਮ ਕਰਦਾ ਆ, ਉਹ ਮੁੰਡਾ ਉੱਥੇ ਕੱਚਾ ਆ ਜਾਂ ਪੱਕਾ ਆ, ਉਹਦਾ ਅੱਗਿਓਂ ਪਿੱਛੋਂ ਆਸੇ ਪਾਸੇ ਤੋਂ ਪਤਾ ਕਰਨ ਲਈ ਜ਼ਰੂਰ ਤੁਸੀਂ ਘੋਖ ਪੜਤਾਲ ਕਰੋ। ਕਈ ਮੁੰਡੇ ਜਿਹੜੇ ਉੱਥੇ ਕੱਚੇ ਬੈਠੇ ਆ, ਉਹ ਵੀ ਪੰਜਾਬ ਆਣ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਜਾਬ ਵਿੱਚ ਪਹੁੰਚ ਕਰਕੇ ਇਹਨਾਂ ਇਹੋ ਜਿਹੀਆਂ ਲੜਕੀਆਂ ਨੂੰ ਵਰਗਲਾ ਕੇ ਵਾਪਸ ਆਪੋ ਆਪਣੇ ਦੇਸ਼ਾਂ ਵਿੱਚ ਚਲੇ ਜਾਂਦੇ ਆ। ਫਿਰ ਕੁੜੀ ਪੰਜਾਬ ਬੈਠੀ ਆਪਣੀ ਕਿਸਮਤ ਨੂੰ ਰੋਂਦੀ ਰਹਿੰਦੀ ਆ, ਜਦ ਕਿ ਉਹ ਮੁੰਡਾ ਵਾਪਸ ਆਪਣੇ ਦੇਸ਼ ਵਿੱਚ ਆ ਕੇ ਆਪਣੀ ਫਿਰ ਮਸਤੀ ਦੇ ਵਿੱਚ ਲੱਗ ਜਾਂਦਾ ਆ। ਸੋ ਇਹੋ ਜਿਹੇ ਠੱਗਾਂ ਕੋਲੋਂ ਬਚਿਆ ਜਾਣਾ ਚਾਹੀਦਾ ਆ ਔਰ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਮੁੰਡੇ ਦੀ, ਉਹ ਕਰਨ ਦੇ ਲਈ ਤੁਸੀਂ ਪੂਰਾ ਪੂਰਾ ਯਤਨ ਕਰੋ। ਉਹਦੇ ਪਿੱਛੇ ਕੋਈ ਕਮੀ ਜਿਹੜੀ ਆ ਉਹ ਨਾ ਛੱਡੋ, ਕਿਉਂਕਿ ਜਦ ਤਾਈਂ ਤੁਸੀਂ ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ, ਤਦ ਤੱਕ ਉਸ ਮੁੰਡੇ ਦੇ ਨਾਲ ਕੋਈ ਵੀ ਰਿਸ਼ਤੇ ਦੀ ਗਾਂਢ ਸਾਂਢ ਨਾ ਕੀਤੀ ਜਾਵੇ। ਇਹ ਸਾਡੀ ਅਪੀਲ ਹੈ। ਅਸੀਂ ਇਹ ਗੱਲ ਇਸ ਕਰਕੇ ਵੀ ਕਰਨਾ ਚਾਹੁੰਦੇ ਹਾਂ ਕਿਉਂਕਿ ਸਾਡੇ ਹੱਥਾਂ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਕੇਸ ਜਿਹੜੇ ਆ ਉਹ ਨਿਕਲੇ ਆ। ਸਾਨੂੰ ਇਸ ਗੱਲ ਦਾ ਵੀ ਤਜਰਬਾ ਆ ਕਿ ਜਦੋਂ ਇਹ ਕੇਸ ਵਿਗੜ ਜਾਣ, ਫਿਰ ਇਹ ਕੇਸ ਕਿਸੇ ਵੀ ਹਾਲਤ ਵਿੱਚ ਦੁਬਾਰਾ ਠੀਕ ਹੋਣ ਦਾ ਨਾਮ ਨਹੀਂ ਲੈਂਦੇ। ਸੋ ਅਸੀਂ ਪੰਜਾਬ ਦੇ ਵਿੱਚ ਉਹਨਾਂ ਧੀਆਂ ਦੇ ਮਾਪਿਆਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਆਪਣੀਆਂ ਧੀਆਂ ਨੂੰ ਆਪਣੇ ਬੂਹੇ ਤੋਂ ਤੋਰਨ ਲਈ ਇੰਨੀ ਜਲਦੀ ਫੈਸਲਾ ਨਾ ਕਰਨ, ਤਾਂ ਕਿ ਉਹਨਾਂ ਦੀਆਂ ਧੀਆਂ ਅੱਗੇ ਜਾ ਕੇ ਆਪਣੀ ਕਿਸੇ ਵੀ ਕਿਸਮ ਦੀ ਮੁਸ਼ਕਲ ਵਿੱਚ ਨਾ ਪੈ ਸਕਣ। Thank you very much.